ਸਤਨਾਮ ਵਾਹਿਗੁਰੂ।
ਸਤਨਾਮ ਵਾਹਿਗੁਰੂ।
ਹਾਂਜੀ ਦੋਸਤੋ, ਜਗਜੀਤ ਸਿੰਘ ਡੱਲੇਵਾਲ ਬਾਰੇ ਤੁਸੀਂ ਸਭ ਜਾਣਦੇ ਹੋ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਉਹਨਾਂ ਦਾ ਕਿਸਾਨੀ ਅੰਦੋਲਨ ਨੂੰ ਲੈ ਕੇ ਕਾਫੀ ਜ਼ਿਆਦਾ ਸੰਘਰਸ਼ ਵਿੱਚ ਹਨ। ਬਾਕੀ ਦੋਸਤੋ, ਉਹ ਖਨੌਰੀ ਬਾਰਡਰ ਦੇ ਉੱਪਰ ਜੋ ਕਿ ਭੁੱਖ ਹੜਤਾਲ ਤੇ ਬੈਠੇ ਹੋਏ ਹਨ। ਬਾਕੀ ਉਹਨਾਂ ਨੂੰ ਕਮ ਸੇ ਕਮ ਇੱਕ ਮੰਥ ਤੋਂ ਵੀ ਉੱਪਰ ਦਾ ਸਮਾਂ ਹੋ ਚੁੱਕਿਆ ਹੈ ਕਿ ਉਹਨਾਂ ਨੇ ਆਪਣੇ ਅੰਦਰ ਇੱਕ ਨਿਵਾਲਾ ਵੀ ਨਹੀਂ ਲੰਘਾਇਆ। ਬਾਕੀ ਦੋਸਤੋ, ਇੱਕ ਵੱਡੀ ਖਬਰ ਸਾਹਮਣੇ ਆ ਰਹੀ ਹੈ ਕਿ ਉਹਨਾਂ ਨੂੰ ਜੋ ਕਿ ਮਸ਼ੀਨਾਂ ਲੱਗੀਆਂ ਹਨ, ਉਹਨਾਂ ਨੇ ਵੀ ਕੰਮ ਕਰਨਾ ਬੰਦ ਕਰ ਦਿੱਤਾ ਹੈ। ਬਾਕੀ ਹੋਰ ਇੱਕ ਵੱਡੀ ਅਪਡੇਟ ਸਾਹਮਣੇ ਇਹ ਆ ਚੁੱਕੀ ਹੈ ਕਿ ਉਹਨਾਂ ਦੇ ਕੁਝ ਅੰਗ ਪੈਰ ਵੀ ਕੰਮ ਕਰਨੇ ਬੰਦ ਕੀਤੇ ਗਏ ਹਨ। ਬਾਕੀ ਦੋਸਤੋ, ਸਾਰੇ ਲੋਕਾਂ ਨੇ ਜੋ ਕਿ ਵੱਡਾ ਉੱਥੇ ਇਕੱਠ ਨਜ਼ਰ ਆ ਰਿਹਾ ਹੈ ਤੇ ਲੋਕਾਂ ਵੱਲੋਂ ਜੋ ਕਿ ਵਾਹਿਗੁਰੂ ਦਾ ਜਾਪ ਕੀਤਾ ਜਾ ਰਿਹਾ ਹੈ, ਉਹਨਾਂ ਦੀ ਜੋ ਕਿ ਉਮਰ ਲਈ ਵਾਹਿਗੁਰੂ ਅੱਗੇ ਅਰਦਾਸ ਵੀ ਕੀਤੀ ਜਾ ਰਹੀ ਹੈ। ਬਾਕੀ ਦੋਸਤੋ, ਹੋਰ ਲੋਕਾਂ ਵੱਲੋਂ ਕੀ ਐਕਟੀਵਿਟੀ ਕੀਤੀ ਗਈ ਹੈ, ਤੁਸੀਂ ਇੱਕ ਵਾਰ ਅੱਗੇ ਜ਼ਰੂਰ ਦੇਖਿਓ।
ਸਤਨਾਮ ਵਾਹਿਗੁਰੂ।
ਸਤਨਾਮ ਵਾਹਿਗੁਰੂ। ਸਤਨਾਮ ਵਾਹਿਗੁਰੂ।
ਸਤਨਾਮ ਵਾਹਿਗੁਰੂ। ਸਤਨਾਮ ਵਾਹਿਗੁਰੂ।
ਬਾਕੀ ਦੋਸਤੋ, ਤੁਸੀਂ ਕਿਸਾਨੀ ਅੰਦੋਲਨ ਨੂੰ ਲੈ ਕੇ ਕਿਸ ਤਰ੍ਹਾਂ ਦੇਖ ਰਹੇ ਹੋ? ਬਾਕੀ ਜਗਜੀਤ ਸਿੰਘ ਡੱਲੇਵਾਲ ਦੀ ਐਡੀ ਵੱਡੀ ਕੁਰਬਾਨੀ ਨੂੰ ਕਿਸ ਤਰ੍ਹਾਂ ਦੇਖ ਰਹੇ ਹੋ? ਬਾਕੀ ਤੁਸੀਂ ਆਪਣੇ ਇਸ ਸੰਘਰਸ਼ ਅੰਦੋਲਨ ਵਿੱਚ ਆਪਣਾ ਸਹਿਯੋਗ ਜ਼ਰੂਰ ਪਾਇਓ। ਬਾਕੀ ਦੋਸਤੋ, ਤੁਸੀਂ ਇਸ ਬਾਰੇ ਕੀ ਕਹਿਣਾ ਚਾਹੋਗੇ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਮਿਲਦੇ ਆਪਾਂ ਅਗਲੀ ਵੀਡੀਓ ਵੱਲ। ਧੰਨਵਾਦ।